ਨਵਾਂ ਸਾਲ ਮਾਤਾ ਇੱਥੇ ਹੀ ਮਨਾਵਾਂਗੇ?
ਬਿਲਕੁਲ ਜੀ।
ਅੱਛਾ, ਚਲੋ ਠੀਕ।
ਉਹ ਭਾਜੀ ਉੱਧਰ, ਦਿਲਪ੍ਰੀਤ ਭਾਜੀ ਦਾਲ।
ਹਾਂ।
ਪਰ ਆਪਾਂ ਨਵਾਂ ਸਾਲ ਉਦਣ ਹੀ ਮਨਾਵਾਂਗੇ ਜਿੱਦਣ ਆਪਣੀ ਜਿੱਤ।
ਕਿਆ ਬਾਤ ਹੈ। ਹਾਂ, ਉਦੋਂ ਤਾਂ ਆਪਣਾ ਨਵਾਂ ਸਾਲ ਹੋਊਗਾ, ਪਰ ਊਂ ਆਪਾਂ ਚੜ੍ਹਦੀ ਕਲਾ ਚ ਆ ਇੱਥੇ। ਹਾਂ, ਠੀਕ ਹੈ।
ਗੱਲ ਵੀ ਅੱਜ ਆਪਾਂ ਪਰਿਵਾਰ ਮਿਲੇ ਹੋਏ ਆ, ਆਪਾਂ ਖੁਸ਼ ਆ।
ਹਾਂਜੀ।
ਪਰ ਆਪਣਾ ਨਵਾਂ ਸਾਲ ਹੋ ਜਾਣਾ ਜਿੱਦਣ ਆਪਣੀ ਜਿੱਤ ਹੋ ਗਈ।
ਹਾਂਜੀ।
ਫੇਰ ਆਪਾਂ ਢੋਲ ਢਮੱਕੇ ਵਜਾਉਂਦੇ ਹੀ ਖੁਸ਼ ਹੋ ਕੇ ਜਾਣਾ ਤਾਂ ਆਪੇ ਨਵਾਂ ਸਾਲ ਆ।
ਬਿਲਕੁਲ।
ਉਦਣ ਹੀ ਚੜ੍ਹਨਾ ਆਪਣੇ ਲਈ।
ਹਾਂਜੀ। ਫਿਰ ਜੀਤ, ਲੰਗਰ ਛਕਿਆ?
ਹੋਰ ਛਕ ਲਿਆ।
ਚਲੋ ਵਧੀਆ।
ਹਾਂਜੀ, ਆਹ ਤੱਤੀ ਕਰੀ ਆਪਾਂ ਤਾਂ।
ਠੰਡ ਲੱਗ ਰਹੀ ਆ?
ਹਾਂ, ਲੱਗ ਰਹੀ ਹੈ ਥੋੜ੍ਹੀ ਥੋੜ੍ਹੀ, ਵੈਸੇ ਤਾਂ ਅੱਗ ਨਾਲ ਬਲਦੀ ਹੈ, ਤਾਂ ਕਰਕੇ ਲੱਗਦੀ ਨਹੀਂ ਹੈਗੀ।
ਅੱਛਾ, ਚਲੋ ਵਧੀਆ।
ਅੱਜ ਉਦਾਸ ਹੀ ਹੋ ਗਏ।
ਕਿਵੇਂ?
ਭਾਜੀ ਨੇ
ਨਹੀਂ, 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 ਕਿਉਂ ਨਹੀਂ ਆਉਣਾ?
ਸੁਨੇਹਾ ਮਿਲਿਆ ਵੀ ਅੱਜ ਕਿਤੇ ਜਾਣਾ।
ਨਹੀਂ, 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 ਮੈਂ ਤਾਂ ਇੱਥੇ ਹੀ ਆ ਜੀ, ਵਾਹਵਾ ਟਾਈਮ ਹੋ ਗਿਆ।
ਪਰ ਅਸੀਂ ਕਿਹਾ ਬਈ ਚਲੋ ਕੰਮ ਵੀ ਹੋ ਸਕਦਾ ਉਧਰ।
ਅੱਛਾ।
ਦੂਜੀ ਮਾਤਾ ਕਹਿੰਦੀ ਵੀ ਨਹੀਂ ਆਉਣਾ ਆ, ਤੁਸੀਂ ਦੇਖ ਲਿਓ ਜਦੋਂ ਮਰਜ਼ੀ।
ਚਾਚੀ, ਆ ਡੱਬੀ।
ਸੁਨੇਹਾ ਨਹੀਂ ਆਇਆ, ਕੋਈ ਤਾਂ ਪੁੱਛ ਕੇ ਨਹੀਂ ਗਿਆ ਅੱਜ।
ਮਾਚਿਸ, ਮੈਂ ਕਿਹਾ ਦਾਲ ਤੱਤੀ ਕਰ।
ਨਹੀਂ, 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 ਵੀ ਉਵੇਂ ਹੀ ਅੱਜ, ਅੱਗੇ ਤੁਸੀਂ ਦੱਸ ਜਾਂਦੇ ਨਾ, ਭਾਜੀ ਨੇ ਆਉਣਾ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਮੁਕਤਸਰੋਂ ਮੈਂ ਆ ਬਸ ਲੰਗਰ ਛਕ ਕੇ, ਪ੍ਰਸ਼ਾਦਾ ਛਕ ਕੇ ਆ ਗਿਆ। ਇੱਧਰ ਸਾਡਾ ਚੁੱਲ੍ਹਾ, ਤਵੀ ਉੱਤੇ ਚੜ੍ਹੀ ਆ ਤੇ ਦਾਲ ਤੱਤੀ ਕਰੀ ਜਾਂਦੇ ਆ। ਇੱਥੇ ਬਾਈ ਹੋ ਜੂ, ਥਾਲ ਰੱਖ ਦੋ ਇਹਦੇ ਤੇ।
ਨਹੀਂ, ਆਪਾਂ ਥੋੜ੍ਹਾ ਜਿਹਾ ਤਾਂ ਸੇਕ ਲੱਗ ਜਾਵੇ।
ਅੱਛਾ, ਚਲੋ ਠੀਕ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡਾ ਜਿਹੜਾ ਨਵਾਂ ਸਾਲ ਆ, ਉਹ ਤੁਹਾਨੂੰ ਦਿਖ ਰਿਹਾ, ਪਰਿਵਾਰ 'ਚ ਬੈਠੇ ਆ, ਸੰਘਰਸ਼ 'ਚ ਬੈਠੇ ਆ। ਸੋ ਮਾਤਾ ਨੇ ਜਿਵੇਂ ਕਿਹਾ, ਨਵਾਂ ਸਾਲ ਅਸੀਂ ਉਦੋਂ ਹੀ ਮਨਾਉਣਾ ਜਦੋਂ ਇੱਥੋਂ ਜਿੱਤ ਕੇ ਗਏ, ਤੇ ਉਦੋਂ ਫਿਰ ਆਪਾਂ ਇੱਥੋਂ ਜੈਕਾਰੇ ਲਾਉਂਦੇ ਹੋਏ ਜਾਵਾਂਗੇ।
ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ 'ਚ। ਹਾਂਜੀ।
ਕਰਕੇ ਆਪਾਂ ਪਰਿਵਾਰ ਆ, ਆਪਾਂ ਜੋ ਕੋਈ ਹਿੰਦੂ ਮੁਸਲਮਾਨ ਸਾਰੇ ਆਪਾਂ ਖੁਸ਼ ਆਂ ਕਰਕੇ ਇਕੱਠੇ ਹੋ ਗਏ ਆ।
ਹਾਂਜੀ।
ਇਸ ਗੱਲੋਂ ਤਾਂ ਕਹੀਦਾ ਵੀ ਮੋਦੀ ਨੂੰ ਇੱਕ ਗੱਲੋਂ ਤਾਂ ਵਧਾਈ ਦਾ ਪਾਤਰ ਆ।
ਹਾਂ, ਵੀ ਇਕੱਠਾ ਕਰਤਾ।
ਜਿਹੜਾ ਉਹਨੇ ਸਾਨੂੰ ਸਾਰਿਆਂ ਨੂੰ ਇਕੱਠੇ ਕਰ ਦਿੱਤਾ। ਤੇ ਬਾਕੀ ਆ ਵੀ ਨਵਾਂ ਸਾਲ ਸਾਡਾ ਉਦਣ ਆ ਜਿੱਦਣ ਸਾਡੀ ਜਿੱਤ, ਸਾਡੀ ਚੜ੍ਹਦੀ ਕਲਾ ਹੋ ਗਈ, ਉਦਣ ਸਾਡਾ ਨਵਾਂ ਸਾਲ ਆ।
ਕਿਆ ਬਾਤ ਹੈ। ਸੋ ਇਸ ਸੰਘਰਸ਼ ਨੇ ਜੋ ਇੱਕ ਨਵੀਂ ਰੀਤ ਜਾਂ ਪੰਜਾਬ ਦੀ ਜਿਹੜੀ ਤੁਸੀਂ ਕਹਿ ਲਓ ਹਮੇਸ਼ਾ ਸਾਡੀ ਇਹ, ਪੰਜਾਬ ਜਿਨ੍ਹਾਂ ਗੱਲਾਂ ਲਈ ਜਾਣਿਆ ਜਾਂਦਾ ਸੀ, ਚੜ੍ਹਦੀ ਕਲਾ ਸਾਡੇ ਗੁਰੂ ਪਾਤਸ਼ਾਹ ਸਾਨੂੰ ਦੇ ਗਏ, ਜਾਂ ਪੰਜਾਬ ਜਿਵੇਂ ਇਸ ਖਾਤਰ ਜਾਣਿਆ ਜਾਂਦਾ ਸੀ, ਸਾਂਝੀਵਾਲਤਾ ਤੇ ਪਿਆਰ ਜੋ ਲੋਕਾਂ 'ਚ ਆਪਸੀ ਸਾਂਝ ਆ ਜਿਹੜੀ, ਉਹ ਬਹੁਤ ਵੱਡੀ ਹੁੰਦੀ ਸੀ, ਤੇ ਇਸ ਸੰਘਰਸ਼ ਨੇ ਸਾਨੂੰ ਉਹ ਸਭ ਕੁਝ ਦੇਤਾ। ਤੁਸੀਂ ਇਹ ਦੇਖੋ ਵੀ ਮੈਂ ਬੜੇ 5 ਸਟਾਰਸ 'ਚ ਵੀ ਖਾਣੇ ਖਾਧੇ ਆ, ਹਰ ਵਰਲਡ ਕੁਜ਼ੀਨ ਨੂੰ ਟੇਸਟ ਕੀਤਾ, ਪਰ ਜੋ ਇੱਥੇ ਬਹਿ ਕੇ ਚੁੱਲ੍ਹੇ ਦੇ ਸਾਹਮਣੇ ਖਾਣ ਦਾ ਜੋ ਇੱਕ ਆਨੰਦ ਆ, ਉਹ ਕਿਤੇ ਨਹੀਂ ਆਉਂਦਾ। ਚਾਹੇ ਉਹ ਤੁਸੀਂ ਇਟਾਲੀਅਨ ਖਾ ਲਓ, ਤੁਸੀਂ ਚਾਹੇ ਉਹ ਮੈਕਸੀਕਨ ਖਾ ਲਓ, ਜੈਪਨੀਜ਼ ਫੂਡ ਖਾ ਲਓ, ਚਾਈਨੀਜ਼ ਖਾ ਲਓ, ਪਰ ਜੋ ਆਹ ਆਨੰਦ ਆ, ਆਹ ਪਿਆਰ ਆ, ਇਹ ਕਿਤੇ ਨਹੀਂ ਆ। ਸੋ ਸਾਡੀਆਂ ਜਿਹੜੀਆਂ ਜ਼ਰੂਰਤਾਂ ਉਹ ਬੜੀਆਂ ਥੋੜ੍ਹੀਆਂ, ਪਰ ਸਾਡੀਆਂ ਜ਼ਰੂਰਤਾਂ ਸਾਜ਼ਿਸ਼ਾਂ ਅਧੀਨ ਇਹਨਾਂ ਸਰਕਾਰਾਂ ਨੇ ਜਾਂ ਤੁਸੀਂ ਇਹ ਕਹਿ ਲਓ ਜਿਹੜੀਆਂ ਪਾਲਿਸੀਜ਼ ਬਣਦੀਆਂ ਉਹਨਾਂ ਨੇ ਇੰਨੀਆਂ ਵਧਾ ਦਿੱਤੀਆਂ ਵੀ ਅਸੀਂ ਉਹਨਾਂ ਜ਼ਰੂਰਤਾਂ ਨੂੰ ਇੰਨਾ ਵਧਾ ਤਾ ਵੀ ਆਪਦੀਆਂ ਜ਼ਿੰਦਗੀਆਂ ਹੀ ਅਸੀਂ ਬਦਲਤੀਆਂ। ਸੋ ਜ਼ਰੂਰਤਾਂ ਬੜੀਆਂ ਥੋੜ੍ਹੀਆਂ, ਸਾਨੂੰ ਜਿਹੜੀ ਖੁਸ਼ੀ ਆ ਉਹ ਵੀ ਉਹਨਾਂ ਥੋੜ੍ਹੀਆਂ ਜ਼ਰੂਰਤਾਂ ਨੂੰ ਪੂਰਾ ਕਰਕੇ ਤੇ ਜਿਹੜੀ ਸਿੰਪਲਿਸਿਟੀ 'ਚ, ਸਾਦਗੀ 'ਚ ਮਿਲਦੀ ਆ। ਤੇ ਜਿਹੜਾ ਸਾਡੇ ਜ਼ਿੰਦਗੀ ਦਾ ਫਲਸਫਾ ਹੁੰਦਾ ਸੀ, ਇਹਨਾਂ ਫਲਸਫਿਆਂ ਦੇ ਰਾਹੀਂ ਹੀ ਸਾਡਾ ਸਮਾਜ ਸਿਰਜਿਆ ਹੋਇਆ ਸੀ। ਗੁਰੂਆਂ ਨੇ ਸਾਨੂੰ ਇਹੀ ਕਦਰਾਂ ਕੀਮਤਾਂ ਸਿਖਾਈਆਂ ਸੀ। ਸਾਨੂੰ ਜਿਹੜੇ ਫਲਸਫੇ ਦਿੱਤੇ ਸੀ ਗੁਰੂਆਂ ਨੇ, ਪਹਿਲਾਂ ਆਪਾਂ ਅੱਗ ਨੂੰ ਥੋੜ੍ਹਾ ਜਿਹਾ ਠੀਕ ਕਰ ਦਈਏ, ਇਹਨੂੰ ਅੱਗੇ ਕਰ ਦਈਏ। ਤੇ ਹਾਂਜੀ, ਜਿਹੜੇ ਸਾਨੂੰ ਫਲਸਫੇ ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਰਹਿਬਰਾਂ ਨੇ ਦਿੱਤੇ ਸੀ, ਸਬਰ ਸੰਤੋਖ ਸਾਡੇ 'ਚ ਪੈਦਾ ਕੀਤੇ ਸੀ, ਉਹ ਇਹਨਾਂ ਖਾਤਰ ਹੀ ਕੀਤੇ ਸੀ, ਕਿਉਂਕਿ ਜ਼ਰੂਰਤਾਂ ਬੜੀਆਂ ਥੋੜ੍ਹੀਆਂ ਜਿਹੀਆਂ ਹੁੰਦੀਆਂ, ਅਸੀਂ ਐਵੇਂ ਹੀ ਵਧਾ ਲੈਂਦੇ ਹਾਂ ਤੇ ਉਦੋਂ ਬਾਅਦ ਅਸੀਂ ਇੱਕ ਇਹੋ ਜਿਹੇ ਵਰਲਪੂਲ 'ਚ, ਇੱਕ ਇਹੋ ਜਿਹੇ ਜਿਹੜੇ ਉਹ ਵਰਲਪੂਲ ਨੂੰ ਕੀ ਕਹਿੰਦੇ ਹੁੰਦੇ ਆ ਜੀ ਪੰਜਾਬੀ 'ਚ? ਭਵੰਡਰ ਕਾਹਦੇ 'ਚ, ਉਹ ਜਿਹੜਾ ਗੋਲ ਘਤੇਰਾ ਜਿਹਾ ਵਗਦਾ ਹੁੰਦਾ, ਹਵਾ ਦਾ ਵੀ ਵਗਦਾ ਰਹਿੰਦਾ, ਵਾਂਵਰੋਲੇ 'ਚ ਪੈ ਜਾਂਦੇ ਆ। ਹਾਂ, ਵਾਂਵਰੋਲਾ। ਸੋ ਵਾਂਵਰੋਲੇ 'ਚ ਪੈ ਜਾਂਦੇ ਆ, ਜਿਹਦੇ 'ਚੋਂ ਨਿਕਲਣਾ ਬੜਾ ਮੁਸ਼ਕਲ ਆ ਫਿਰ। ਸੋ ਉਹ ਅਰਬਨ ਸੁਸਾਇਟੀ ਹੈ ਨਾ ਜਿਹੜੀ, ਅਰਬਨ ਸੁਸਾਇਟੀ ਸਾਨੂੰ ਇਨਸਲੇਵ ਕਰ ਦਿੰਦੀ ਆ। ਉਹ ਇਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਆ, ਉਹ ਸਾਨੂੰ ਇਨਸਲੇਵ ਜਾਂ ਸਲੇਵਰੀ ਨੂੰ ਸਾਡੇ ਉਸ ਜਾਬਤੇ 'ਚ ਰੱਖਣ ਵਾਸਤੇ ਕਰ ਦਿੰਦੀਆਂ। ਅਸੀਂ ਉਹ ਤੋਂ ਬਾਅਦ ਸੋਚ ਹੀ ਨਹੀਂ ਸਕਦੇ, ਕੋਈ ਫਲਸਫਾ ਨਹੀਂ ਸੋਚਦੇ ਅਸੀਂ। ਐਜੂਕੇਸ਼ਨ ਜਿਹੜੀ ਇੱਕ ਮਾਡਰਨ ਐਜੂਕੇਸ਼ਨ ਆ ਜਾਂ ਜਿਹੜੀ ਐਜੂਕੇਸ਼ਨ ਸਾਨੂੰ ਦਿੱਤੀ ਜਾਂਦੀ ਆ, ਉਹ ਵੀ ਉਸੇ ਉਹਨਾਂ ਸਾਜ਼ਿਸ਼ਾਂ ਨੂੰ ਸਾਨੂੰ ਸਾਡੇ ਅੰਦਰ ਹੋਰ ਗੂੜ੍ਹੀਆਂ ਕਰਨ ਵਾਸਤੇ, ਸਾਨੂੰ ਇਨਸਲੇਵ ਕਰਨ ਵਾਸਤੇ ਦਿੱਤੀ ਜਾਂਦੀ ਆ। ਸੋ ਜਦੋਂ ਕੋਈ ਸਿਆਣੇ ਬੰਦੇ ਕਹਿੰਦੇ ਆ "Think out of the box", ਤਾਂ actually out of the box ਜਾ ਕੇ ਸੋਚੋ। ਉਸ ਐਜੂਕੇਸ਼ਨ ਪਾਲਿਸੀਜ਼ ਨੂੰ ਅੰਤਮ ਸੱਚ ਮੰਨ ਕੇ ਕਦੇ ਵੀ ਪ੍ਰਵਾਨ ਨਾ ਕਰੋ, ਕਿਉਂਕਿ ਅੰਤਮ ਐਬਸੋਲੂਟ ਟਰੁੱਥ ਕਿਸੇ ਕੋਲੇ ਨਹੀਂ ਹੁੰਦਾ, ਹੈ ਨਾ? ਰਿਲੇਟਿਵ ਟਰੁੱਥ ਜ਼ਰੂਰ ਹੋ ਸਕਦਾ, ਐਬਸੋਲੂਟ ਟਰੁੱਥ ਕਿਸੇ ਕੋਲੇ ਵੀ ਨਹੀਂ ਹੁੰਦਾ। ਐਂਡ ਜਿਹੜੀ ਗੱਲ ਆ, ਜਿਹੜਾ ਅਸਲ ਜਾਂ ਐਬਸੋਲੂਟ ਟਰੁੱਥ ਆ, ਉਹ ਤਾਂ ਅਕਾਲ ਪੁਰਖ ਵਾਹਿਗੁਰੂ ਕੋਲੇ ਆ, ਉਹ ਤੋਂ ਬਿਨਾਂ ਹੋਰ ਕਿਸੇ ਕੋਲੇ ਨਹੀਂ ਆ। ਸੋ ਗੱਲਾਂ ਨੂੰ ਪਰਖਣਾ, ਗੱਲਾਂ ਨੂੰ ਉਹਨਾਂ ਨੂੰ ਪਰਖ ਕੇ ਤੇ ਉਸ ਆਧਾਰ ਤੇ ਸਮਝਣਾ ਜਿਹਦੇ 'ਚ ਹਿਊਮੈਨਿਟੀ ਵਸੇ, ਜਿਹਦੇ 'ਚ ਸਰਬੱਤ ਦਾ ਭਲਾ ਵਸੇ, ਜਿਹਦੇ 'ਚ ਉਨੀ ਕੁ ਹੀ ਜ਼ਰੂਰਤ ਸਾਡੀ ਹੋਵੇ, ਜਿਹਦੇ ਵੀ ਉਸ ਜ਼ਰੂਰਤ ਦੇ ਅਧੀਨ ਲੋਭ ਨਾ ਆਵੇ ਸਾਡੇ 'ਚ, ਸਾਡੇ 'ਚ ਇਹ ਨਾ ਆਵੇ ਵੀ ਅਸੀਂ ਕਿਤੇ ਨਾ ਕਿਤੇ ਸੈਲਫਿਸ਼ ਹੋ ਜਾਈਏ, ਤਾਂ ਸੈਲਫਿਸ਼ ਨੇਚਰ ਸਾਡੀ ਬਣ ਜੇ, ਜਾਂ ਅਸੀਂ ਆਪਦੇ ਪਰਿਵਾਰ ਤੱਕ ਸੀਮਿਤ ਰਹੀਏ, ਜਾਂ ਅਸੀਂ ਉਹ ਪਰਿਵਾਰ ਦਾ ਦਾਇਰਾ ਥੋੜ੍ਹਾ ਜਿਹਾ ਹੋਰ ਵੱਡਾ ਕਰ ਦਈਏ। ਮੇਰੇ ਖਿਆਲ 'ਚ ਫਿਰ ਅਸੀਂ ਸਾਡੇ ਰਹਿਬਰਾਂ ਦੇ ਜਿਹੜੇ ਸਰਬੱਤ ਦੇ ਭਲੇ ਦਾ ਇੱਕ ਫਲਸਫਾ, ਚੜ੍ਹਦੀ ਕਲਾ ਦਾ ਫਲਸਫਾ, ਮਾਨਸ ਕੀ ਜਾਤ ਸਭੇ ਇੱਕੋ ਪਹਿਚਾਣ ਦਾ ਫਲਸਫਾ, ਇਹਨਾਂ ਗੱਲਾਂ ਤੋਂ ਦੂਰ ਹੋ ਜਾਂਦੇ ਆ। ਸੋ ਇਸ ਸੰਘਰਸ਼ ਨੇ ਸਾਨੂੰ ਉਹਨਾਂ ਗੁਰੂਆਂ ਨਾਲ, ਉਹਨਾਂ ਰੂਹਾਂ ਨੇ ਜੋ ਪ੍ਰਚਾਰਿਆ ਸੀ ਉਹਦੇ ਨਾਲ ਜੋੜਿਆ ਤੇ ਸਾਡੇ 'ਚ ਸਾਂਝੀਵਾਲਤਾ ਤੇ ਜਿਹੜਾ ਪਿਆਰ ਪੈਦਾ ਕੀਤਾ ਉਹ ਬਾਕਮਾਲ ਆ। ਤੇ ਇਹਦੇ ਤੇ ਕੀ ਕਹੋਗੇ ਮਾਤਾ, ਤੁਸੀਂ ਕੀ ਕਹੋਗੇ?
ਪਿਆਰ ਤਾਂ ਜਿੱਦਾਂ ਕਹਿੰਦੇ ਹੁੰਦੇ ਵੀ ਉਹੀ ਮੈਂ ਪਹਿਲਾਂ ਵੀ ਦੱਸਿਆ, ਪਿਆਰ ਪਰਮਾਤਮਾ ਬਣਾਈ ਰੱਖੇ, ਚੜ੍ਹਦੀ ਕਲਾ ਰੱਖੇ। ਤੇ ਜਿੱਦਾਂ ਸਾਡੇ ਬੱਚੇ ਨਹੀਂ ਡੋਲੇ, ਸਾਹਿਬਜ਼ਾਦੇ ਨਹੀਂ ਡੋਲੇ, ਇਸ ਕਰਕੇ ਸਾਡੀ ਕੌਮ ਦੇ ਵਿੱਚ ਵੀ ਉਹ ਉਹਨਾਂ ਦਾ ਖੂਨ ਆ, ਇਹ ਕਦੀ ਕੌਮ ਡੋਲਣ ਵਾਲੀ ਨਹੀਂ।
ਹਾਂਜੀ, ਹਾਂਜੀ,
ਇਹ ਤਾਂ ਐਂ ਚੜ੍ਹਦੀ ਕਲਾ 'ਚ ਰਹੂਗੀ।
ਚੜ੍ਹਦੀ ਕਲਾ 'ਚ ਹੀ ਆ। ਇੱਕ ਨਾ ਮੁਸਲਮਾਨ ਕਵੀ ਹੋਇਆ ਅੱਲਾ ਯਾਰ ਖਾਨ ਯੋਗੀ, ਉਹਨੇ ਇੱਕ ਗੱਲ ਕਹੀ ਸੀ, ਕਹਿੰਦਾ ਅਪੀਲ ਕਰਤਾ ਹੂੰ ਸਿੰਘੋਂ ਕੀ ਕਰਬਲਾ ਕੇ ਲਈ। ਇਸਲਾਮ 'ਚ ਨਾ ਇੱਕ ਕਰਬਲਾ ਦਾ ਯੁੱਧ ਹੋਇਆ ਜਿੱਥੇ ਉਹਨਾਂ ਨੇ ਨਾ ਛੋਟੇ ਬੱਚੇ ਦੋ ਖੋਏ ਸੀ, ਉਹ ਸ਼ਹੀਦ ਹੋਏ ਸੀ। ਪਰ ਜਿਹੜੀ ਸਾਡੀ ਸ਼ਹਾਦਤ ਸੀ ਉਦੋਂ ਵੀ ਬਹੁਤ ਵੱਡੀ ਸੀ। ਸ਼ਹਾਦਤ ਦਾ ਜਿਹੜਾ ਇੱਕ ਨਵੀਂ ਪਰਿਭਾਸ਼ਾ ਦੇਤੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੇ। ਤਾਂ ਇਸਲਾਮ ਦਾ ਕਵੀ ਕਹਿੰਦਾ ਵੀ ਇੱਕ ਕਰਬਲਾ, ਉਹ ਕਰਬਲਾ ਨੂੰ ਬਹੁਤ ਆਪਦੀ ਨੂੰ ਮੁਹੱਰਮ ਦੇ ਦਿਨਾਂ 'ਚ ਜਾਂ ਅਦਰਵਾਈਜ਼ ਵੀ ਉਹ ਯਾਦ ਕਰਦੇ ਆ ਤੇ ਰੋਂਦੇ ਆ ਉਹਨਾਂ ਸ਼ਹਾਦਤਾਂ ਤੇ। ਤੇ ਉਸੇ ਤਰ੍ਹਾਂ ਉਹਨੇ ਅੱਲਾ ਯਾਰ ਖਾਨ ਯੋਗੀ ਨੇ ਕਿਹਾ ਅਪੀਲ ਕਰਤਾ ਹੂੰ ਸਿੰਘੋਂ ਕੀ ਕਰਬਲਾ ਕੇ ਲਈ। ਕਹਿੰਦਾ ਇੱਕ ਕਰਬਲਾ ਹੋਰ ਵੀ ਆ ਦੁਨੀਆ 'ਚ, ਹਨਾ। ਕਟਵਾਏ ਯਹਾਂ ਬਾਪ ਨੇ ਫਰਜ਼ੰਦ ਖੁਦਾ ਕੇ ਲਈ, ਵੀ ਉੱਥੇ ਉਸ ਰੱਬ ਲਈ, ਅਕਾਲ ਪੁਰਖ ਵਾਹਿਗੁਰੂ ਦੇ ਜਾਬਤੇ 'ਚ ਰਹਿਣ ਵਾਸਤੇ ਜਾਂ ਉਸ ਜਿਹੜਾ ਸਿਜਦਾ ਆਪਦੇ ਅੰਦਰ ਵਸਾਇਆ ਸੀ ਉਹਦੇ ਖਾਤਰ ਇੱਕ ਪਿਓ ਨੇ ਆਪਦੇ ਬੱਚੇ ਆਪਦੇ ਸਾਹਮਣੇ ਕਟਾਏ। ਤੇ ਇਹੋ ਜਿਹਾ ਕਦੇ ਕੋਈ ਰਹਿਬਰ ਕਿਸੇ ਕੌਮ ਕੋਲੇ ਹੋਇਆ ਨਹੀਂ।
ਹੋਇਆ ਹੀ ਨਹੀਂ, ਨਾ ਹੋਣਾ ਵੀ ਨਹੀਂ।
ਖੁਦ ਤਿਆਰ ਕਰਕੇ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਤੋਂ ਖੁਦ ਤਿਆਰ ਕਰਕੇ ਉਹਨਾਂ ਨੂੰ ਦੇਖੋ ਜੰਗ ਦੇ ਮੈਦਾਨ 'ਚ ਭੇਜਿਆ, ਤੇ ਉਧਰ ਛੋਟੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ, ਤੇ ਉਹਨਾਂ ਦਾ ਵੀ ਤੁਹਾਨੂੰ ਸਿਦਕ ਆਪਾਂ ਨੂੰ ਪਤਾ ਹੀ ਆ। ਸੋ ਕੌਮ ਬੜੀ ਨਿਰਾਲੀ ਆ, ਸਾਡਾ ਪੰਥ ਬੜਾ ਨਿਰਾਲਾ, ਸਾਡੇ ਗੁਰੂ ਸਾਡੇ ਰਹਿਬਰ ਬੜੇ ਨਿਰਾਲੇ ਆ, ਤੇ ਇਸ ਕਰਕੇ ਜਿੱਤ ਹੋਣੀ ਵੀ ਸਾਡੀ ਲਾਜ਼ਮੀ ਆ, ਪੱਕੀ ਆ। ਹਾਂ, ਭਰੋਸੇ, ਉਸ ਗੁਰੂ ਤੇ ਭਰੋਸਾ ਹੀ ਸਭ ਕੁਝ ਕਰਾਉਂਦਾ। ਹਾਂ, ਬਸ ਉਹ ਸਭ ਕੁਝ ਕਰਾਉਂਦਾ। ਤੋ ਇਸ ਖਾਤਰ ਹੁਣ ਅਸੀਂ ਬੈਠੇ ਆਂ, ਨਵਾਂ ਸਾਲ ਮਨਾ ਰਹੇ ਆਂ। ਇੱਧਰ ਭੈਣਾਂ ਬੈਠੀਆਂ, ਇੱਧਰ ਮਾਤਾ ਬੈਠੀ ਆ, ਆਹ ਸਾਡਾ ਬਲਵੰਤ ਸਿੰਘ ਆ ਤੇ ਇੱਧਰ ਬਾਈ ਜੀ ਛਕਾਈ ਜਾਂਦੇ ਆ ਸਾਨੂੰ ਲੰਗਰ। ਬਾਈ, ਤੁਸੀਂ ਕਮਾਲ ਹੋ ਯਾਰ।
ਨਹੀਂ, ਕਮਾਲ ਤਾਂ ਤੁਸੀਂ ਆ ਜੀ, ਤੁਸੀਂ ਆ ਕਮਾਲ ਦਾ ਭਾਜੀ।
ਸੋ ਹਾਂਜੀ।
ਬਹੁਤ ਯੋਗਦਾਨ ਪਾ ਰਹੇ ਆ।
ਤੇ ਇੱਧਰ ਸਾਡੀ ਪਿੱਛੇ ਟੀਮ ਬੈਠੀ ਆ ਤੇ ਸਾਰੇ ਹੀ। ਉਧਰ ਇੱਕ ਖਾਲਸਾ ਖੜਾ, ਉਹ ਪਤਾ ਨਹੀਂ ਕੀ ਉਹ ਰਣਨੀਤੀ ਬਣਾਈ ਜਾਂਦਾ ਵੀ।
ਨਵਾਂ ਸਾਲ ਆ, ਪ੍ਰਭਾਤ ਫੇਰੀ ਸ਼ੁਰੂ ਕਰਨੀ ਆਪਾਂ।
ਹਾਂਜੀ।
ਤੇ ਮੇਰਾ ਬੇਟਾ ਉੱਥੇ ਵਿਨੀਪੈਗ ਗਿਆ।
ਅੱਛਾ, ਅੱਛਾ।
ਮੇਹਰ ਸਿੰਘ ਜੀ ਆਪਣੇ ਉੱਥੇ ਘਰੇ ਜਾ ਕੇ ਹੀ ਰਹਿੰਦੇ ਆ।
ਠੀਕ ਹੈ ਜੀ।
ਉਹ ਫਿਰ ਅੱਜ ਉਹਨਾਂ ਦਾ ਫੋਨ ਆਇਆ ਬੇਟੇ ਦਾ, ਗੁਰਜਸਪਾਲ ਸਿੰਘ।
ਹਾਂਜੀ, ਹਾਂਜੀ।
ਉਹ ਕਹਿੰਦੇ ਵੀ ਮੰਮੀ, ਉਹ ਤਾਂ ਇੱਥੇ ਇੱਕ ਜਿੱਥੇ ਬਲੂਨ ਚੜ੍ਹਿਆ ਆ।
ਹਾਂਜੀ।
ਉੱਥੇ ਹੀ ਆ।
ਠੀਕ ਹੈ ਜੀ।
ਮਨਧੀਰ ਸਿੰਘ ਆ ਭਾਈ ਫਿਰ।
ਹਾਂ, ਉਹ ਆ ਗਏ ਸੀ ਹੁਣੇ, ਹੁਣ ਛਕ ਕੇ ਗਏ। ਹਾਂਜੀ।
ਕੇ ਗਏ ਪਹਿਲਾਂ ਸ਼ਾਮੀਂ।
ਹਾਂਜੀ, ਹਾਂਜੀ।
ਤੇ ਹੁਣ ਪ੍ਰਸ਼ਾਦਾ ਛਕ ਕੇ।
ਹਾਂਜੀ। ਸੋ ਠੀਕ ਆ, ਤੁਹਾਡੇ ਤੋਂ ਵਿਦਾ ਲੈਂਦੇ ਆਂ। ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਅਰਦਾਸਾਂ ਕਰੋ ਆਪਾਂ ਇਹ ਜਿੱਤ ਕੇ ਜਾਈਏ। ਤੇ ਜਿੱਤ ਦਾ ਜਿਹੜਾ ਆਲਮ ਹੋਊਗਾ, ਉਹ ਤਾਂ ਫਿਰ ਨਿਰਾਲਾ ਹੀ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਬਹੁਤ ਸਾਰਾ ਪਿਆਰ ਤੇ ਸਤਿਕਾਰ। ਦੱਸਿਓ ਮਾਤਾ, ਹੁਣ ਦੱਸੋ ਮਾਤਾ, ਕਿਹੜਾ ਟੇਬਲ?